5999 ਰੁਪਏ ਦੇ ਵਿੱਚ 2 ਨਾਈਟ 3 ਡੇਜ਼। ਹੁਣ ਇਹ ਦੱਸ ਦਿਓ, ਕਿੱਥੇ ਕਿੱਥੇ ਲੈ ਕੇ ਚੱਲੇ ਹੋ?
ਮਨਾਲੀ ਤੇ ਸੀਸੂ ਘੁਮਾਵਾਂਗੇ, ਵਿੱਚ ਤੁਹਾਨੂੰ ਬ੍ਰੇਕਫਾਸਟ ਤੇ ਡਿਨਰ ਦਾ ਵੀ ਪੂਰਾ ਹੈਗਾ ਇੰਤਜ਼ਾਮ। 11 ਵਜੇ ਅਸੀਂ ਹਿਡੰਬਾ ਟੈਂਪਲ ਲੈ ਕੇ ਜਾਵਾਂਗੇ। ਫਿਰ ਆਪਾਂ ਸ਼ਾਮ ਨੂੰ ਇਹਨਾਂ ਨੂੰ ਐਕਟੀਵਿਟੀ ਕਰਾਵਾਂਗੇ 6 ਵਜੇ। ਫਿਰ 7 ਵਜੇ ਅਸੀਂ ਡੀਜੇ ਪਾਰਟੀ ਤੇ ਬੋਨਫਾਇਰ ਦਾ।
ਮਤਲਬ ਠੰਡ ਹੈ ਤੇ ਠੰਡ 'ਚ ਬੋਨਫਾਇਰ ਦਾ ਆਨੰਦ ਵੀ ਲੈਣਾ ਹੈ। ਕੀ ਬਾਤ ਹੈ, ਕੀ ਬਾਤ ਹੈ। ਤੇ ਨੇਹਾ ਜੀ, ਬੁਕਿੰਗ ਦਾ ਕੀ ਹਿਸਾਬ ਕਿਤਾਬ ਹੈ?
ਬੁਕਿੰਗ ਦਾ ਹੈਗਾ, ਹਾਫ ਪਹਿਲਾਂ ਅਸੀਂ ਲਵਾਂਗੇ।
ਠੀਕ ਹੈ।
ਫਿਰ ਹਾਫ ਜਦੋਂ ਬਹਿ ਜਾਣਗੇ, ਡਿਪਾਰਚਰ ਹੋਏਗੀ, ਫਿਰ ਅਸੀਂ ਲਵਾਂਗੇ।
ਵਾਹ ਜੀ ਵਾਹ, ਬਹੁਤ ਵਧੀਆ। ਸੋ ਦਰਸ਼ਕੋ, ਹੋਰ ਤੁਹਾਨੂੰ ਕੀ ਚਾਹੀਦਾ ਹੈ? 5999, ਅੱਧੇ ਕੁ ਪੈਸੇ ਦੇ ਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ, ਆਪਣੀ ਸੀਟ ਰਿਜ਼ਰਵ ਕਰ ਸਕਦੇ ਹੋ।
ਸਰ, ਇੱਥੋਂ ਆਪਣਾ ਡਿਪਾਰਚਰ ਹੋਏਗਾ ਲੁਧਿਆਣੇ ਤੋਂ, ਟਾਈਮਿੰਗ ਸ਼ਾਮ ਨੂੰ 6 ਵਜੇ ਵੇਰਕਾ ਮਿਲਕ ਪਲਾਂਟ ਤੋਂ। ਫਿਰ ਆਪਾਂ ਸ਼ਾਮ ਨੂੰ, ਰਾਤ ਨੂੰ 9 ਵਜੇ ਖਰੜ ਮਿਲਾਂਗੇ ਨੀਅਰ ਬੱਸ ਸਟੈਂਡ।
ਠੀਕ ਹੈ ਜੀ।
ਅਗਰ ਕਿਸੇ ਨੇ ਚੰਡੀਗੜ੍ਹ ਵੀ ਚੜਨਾ ਹੋਏਗਾ, ਅਸੀਂ ਉੱਥੋਂ ਵੀ
ਕੀ ਬਾਤ ਹੈ, ਕੀ ਬਾਤ ਹੈ। ਠੀਕ ਹੈ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਨਾਲ ਦੇ ਨਾਲ ਆਪਣਾ ਮਨਾਲੀ ਟੂਰ ਹੈ ਮੇਨ ਸਾਰਾ ਕੀ ਬਾਤ ਹੈ, ਮਨਾਲੀ, ਸੀਸੂ, ਨਾਲ ਬ੍ਰੇਕਫਾਸਟ, ਡਿਨਰ ਦੋਨੋਂ ਦਿਨ ਹੈ।
ਪੂਰਾ ਮਨਾਲੀ ਤੇ ਸੀਸੂ। ਦੋਨੋਂ ਦਿਨ ਸਰ।
ਕੀ ਬਾਤ, ਤੀਜੇ ਦਿਨ ਵਾਪਸੀ ਹੈ।
ਸਰ, ਪੂਰੀ ਪਾਰਟੀ, ਬੋਨਫਾਇਰ, ਸਾਰਾ ਕੁਝ ਸਰ।
ਸੋ ਘੁੰਮਣ ਫਿਰਨ ਦੇ ਸ਼ੌਕੀਨਾਂ ਵਾਸਤੇ ਖੁਸ਼ਖਬਰੀ ਹੈ, ਇੱਕ ਅਜਿਹਾ ਟਰੈਵਲ ਪੈਕੇਜ ਲੈ ਕੇ ਆ ਰਹੇ ਹਾਂ ਜਿਹੜਾ ਸ਼ਾਇਦ ਤੁਸੀਂ ਕਦੀ ਨਾ ਸੁਣਿਆ ਹੋਣਾ, ਨਾ ਕਦੀ ਦੇਖਿਆ ਹੋਣਾ, ਨਾ ਕਦੀ ਇੰਨੇ ਸਸਤੇ 'ਚ ਘੁੰਮਿਆ ਹੋਣਾ। ਜੀ ਹਾਂ, ਸਿਰਫ 5999 ਰੁਪਏ ਦੇ ਵਿੱਚ ਤੁਹਾਨੂੰ ਨੇਹਾ ਐਂਡ ਖੁਸ਼ੀ ਟੂਰ ਟਰੈਵਲ ਵਾਲੇ ਕਿੱਥੇ ਕਿੱਥੇ ਘੁਮਾਉਣ ਜਾ ਰਹੇ ਆ। ਅੱਜ ਕਰਦੇ ਗੱਲਬਾਤ ਤੇ ਜਾਣਦੇ ਆ ਨੇਹਾ ਜੀ ਨਾਲ। ਨੇਹਾ ਜੀ, ਕੀ ਹਾਲ ਚਾਲ, ਕਿਵੇਂ ਹੋ?
ਸਰ, ਤੁਸੀਂ ਦੱਸੋ।
ਕਹਿੰਦੇ Neha and Khushi tour with travel freaks.
ਜੀ ਸਰ।
Travel enthusiast ਸੁਣੇ ਸੀਗੇ, ਫਰੀਕਸ ਮਤਲਬ ਜਿਹੜੇ ਘੁੰਮਣ ਲਈ ਜਮਾ ਹੀ ਕਮਲੇ ਆ।
ਸ਼ੌਕੀਨ ਸਰ।
ਪੂਰੇ ਸ਼ੌਕੀਨ ਨੇ।
ਪੂਰੇ ਸ਼ੌਕੀਨ ਨੇ ਸਰ।
ਫਿਰ ਐਤਕੀ ਸ਼ੌਕੀਨਾਂ ਨੂੰ ਕਿੰਨੀ ਤਰੀਕ ਨੂੰ ਲੈ ਕੇ ਜਾ ਰਹੇ ਹੋ?
ਸਰ, 28, 29, 30।
28, 29, 30, ਯਾਨੀ 2 ਰਾਤਾਂ 3 ਦਿਨ।
ਜੀ ਜੀ ਸਰ।
ਤੇ ਇਹ 5999 ਰੁਪਏ ਚ ਬਸ?
ਜੀ ਸਰ।
ਪੱਕੀ ਗੱਲ ਹੈ?
ਪੱਕੀ ਗੱਲ ਹੈ ਸਰ।
ਤੇ ਇੰਨਾ ਤਾਂ ਬੰਦਾ ਕੱਲਾ ਚੱਲ ਜੇ, ਖਰਚਾ ਤਾਂ ਹੋ ਜਾਂਦਾ ਗੱਡੀ ਜਾ ਕੇ।
ਸਰ, ਇੱਕ ਵਾਰੀ ਅਸੀਂ ਲੈ ਕੇ ਜਾਵਾਂਗੇ, ਉਹ ਦੇਖਣਗੇ ਕਿੱਦਾਂ ਉਹਨਾਂ ਨੂੰ ਅੱਛਾ ਲੱਗਦਾ ਹੈ।
ਠੀਕ ਹੈ।
ਫਿਰ ਉਦਾਂ ਫਿਰ ਆਪਾਂ ਦੇਖਾਂਗੇ।
ਕਿਆ ਬਾਤਾਂ। ਸੋ ਪਰ ਪਰਸਨ 5999 ਰੁਪਏ ਦੇ ਵਿੱਚ 2 ਨਾਈਟ 3 ਡੇਜ਼।
ਕਿੱਦਾਂ ਅੱਗੇ ਚੱਲਦੇ ਜੀ ਸਰ।
ਹੁਣ ਇਹ ਦੱਸ ਦਿਓ, ਕਿੱਥੇ ਕਿੱਥੇ ਲੈ ਕੇ ਚੱਲੇ ਹੋ?
ਮਨਾਲੀ ਤੇ ਸੀਸੂ ਘੁਮਾਵਾਂਗੇ, ਵਿੱਚ ਤੁਹਾਨੂੰ ਬ੍ਰੇਕਫਾਸਟ ਤੇ ਡਿਨਰ ਦਾ ਵੀ ਪੂਰਾ ਹੈਗਾ ਇੰਤਜ਼ਾਮ।
ਠੀਕ ਹੈ।
ਤੇ ਨਾਲ ਤੁਹਾਨੂੰ
ਨਾਲ ਦੇ ਨਾਲ ਬ੍ਰੇਕਫਾਸਟ, ਡਿਨਰ, ਸਾਰਾ ਕੁਝ।
Dinner ਦਾ ਇੰਤਜ਼ਾਮ ਹੈ।
ਬੋਲ ਕੇ ਦੱਸਿਓ, ਹੈ ਕੀ ਖਾਣੇ 'ਚ ਬ੍ਰੇਕਫਾਸਟ 'ਚ?
ਬ੍ਰੇਕਫਾਸਟ ਹੈਗਾ ਸਰ, ਇੱਕ ਤਾਂ ਤੁਹਾਨੂੰ welcome drink ਹੈਗੀ ਹੈ ਤੁਹਾਡੇ ਵਾਸਤੇ, ਫਿਰ ਉਹਦੇ ਬਾਅਦ ਤੁਹਾਡੇ ਵਾਸਤੇ ਬ੍ਰੇਕਫਾਸਟ ਹੈਗਾ sir, mix paratha, veg sandwich and tea and coffee.
ਠੀਕ ਹੈ, ਠੀਕ ਹੈ। ਸੋ ਦਰਸ਼ਕੋ, ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਕਿ ਡੇ 1 breakfast, welcome drink on arrival, ਘੈਂਟ ਜੇ ਕੋਈ ਬਲੂਬੈਰੀ ਜਾਂ ਕੋਈ ਹੋਰ ਵਧੀਆ ਫਲੇਵਰਾਂ ਵਾਲੇ, ਨਾਲ ਦੇ ਨਾਲ mix paratha, veg sandwich, tea, coffee, ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ।
ਠੀਕ ਹੈ ਸਰ।
ਵਾਹ ਜੀ ਵਾਹ। ਤੇ ਉਸ ਤੋਂ ਬਾਅਦ ਕਿੱਥੇ ਕਿੱਥੇ ਘੁਮਾਉਣ ਲੱਗੇ ਹੋ, ਇਹ ਦੱਸ ਦਿਓ ਬੋਲ ਕੇ।
11 ਵਜੇ ਅਸੀਂ ਹਿਡੰਬਾ ਟੈਂਪਲ ਲੈ ਕੇ ਜਾਵਾਂਗੇ। ਫਿਰ ਆਪਾਂ ਸ਼ਾਮ ਨੂੰ ਇਹਨਾਂ ਨੂੰ ਐਕਟੀਵਿਟੀ ਕਰਾਵਾਂਗੇ 6 ਵਜੇ। ਫਿਰ 7 ਵਜੇ ਅਸੀਂ ਡੀਜੇ ਪਾਰਟੀ ਤੇ ਬੋਨਫਾਇਰ ਦਾ
ਮਤਲਬ ਠੰਡ ਹੈ ਤੇ ਠੰਡ 'ਚ ਬੋਨਫਾਇਰ ਦਾ ਆਨੰਦ ਵੀ ਲੈਣਾ ਹੈ। ਕੀ ਬਾਤ ਹੈ, ਕੀ ਬਾਤ ਹੈ। ਉਸ ਤੋਂ ਬਾਅਦ ਡਿਨਰ 'ਚ ਕੀ ਕੀ ਹੈ?
ਡਿਨਰ ਚ ਹੈਗਾ sir dal makhani, paneer butter masala, mix veg, rice, chapati, salad, ਸੇਵਈਆਂ, ਖੀਰ।
ਕੀ ਬਾਤ ਹੈ। ਇੱਕ ਵਾਰ ਪਾਈਏ, ਦੋ ਵਾਰ ਪਾਈਏ, ਜਿੰਨੀ ਵਾਰ ਮਰਜ਼ੀ ਪਾ ਲਈਏ।
ਜਿੰਨੀ ਵਾਰ ਮਰਜ਼ੀ ਪਾਈਏ ਸਰ।
ਬਫੇ ਹੀ ਹੈ। ਓਏ ਹੋਏ ਹੋਏ, ਦਰਸ਼ਕੋ, ਆ ਦੇਖੀ ਚਲੋ, ਡਿਨਰ ਸ਼ਾਮੀ 8 ਤੋਂ ਰਾਤ 10 ਵਜੇ ਤੱਕ, ਦਾਲ ਮੱਖਣੀ, ਪਨੀਰ ਬਟਰ ਮਸਾਲਾ, ਮਿਕਸ ਵੈਜ, ਰਾਈਸ, ਚਪਾਤੀ, ਸਲਾਦ, ਸੇਵੀਆਂ ਤੇ ਖੀਰ, ਇੰਨਾ ਕੁਝ ਪਹਿਲੇ ਦਿਨ। ਉਹ ਬਾਈ ਜੀ, ਪੈਸੇ ਤੇ ਇੱਥੇ ਹੀ ਪੂਰੇ ਹੋ ਗਏ। ਤੇ ਡੇ 2 ਵੀ ਹੈਗਾ ਅੱਗੇ?
ਬਿਲਕੁਲ ਸਰ, ਡੇ 2 ਚ ਬ੍ਰੇਕਫਾਸਟ ਹੈਗਾ ਸਵੇਰੇ।
ਡੇ 2 ਤੇ ਜਾਣਾ ਕਿੱਥੇ ਫਿਰ ਆਪਾਂ? ਸਿਸੂ ਜਾਣਾ ਹੈ?
ਸਿਸੂ ਜਾਣਾ ਹੈ ਸਰ।
ਕੀ ਬਾਤ ਹੈ, ਕੀ ਬਾਤ ਹੈ।
8 ਵਜੇ ਸਵੇਰੇ। ਫਿਰ ਤੁਹਾਨੂੰ ਬ੍ਰੇਕਫਾਸਟ ਪਹਿਲਾਂ ਮਿਲੇਗਾ 6 ਤੋਂ 8, ਉਹਦੇ 'ਚ ਤੁਹਾਨੂੰ ਚਨਾ ਪੂਰੀ, ਬਟਰ ਟੋਸਟ, ਟੀ ਕਾਫੀ ਮਿਲੇਗਾ।
ਠੀਕ ਹੈ। ਕੀ ਬਾਤ ਹੈ, ਕੀ ਬਾਤ ਹੈ। ਦਰਸ਼ਕੋ, ਆ ਦੂਜੇ ਦਿਨ ਬ੍ਰੇਕਫਾਸਟ ਚਨਾ ਪੂਰੀ, ਬਟਰ ਟੋਸਟ, ਟੀ ਕਾਫੀ, ਸਾਰਾ ਕੁਝ, ਤੇ ਡਿਨਰ ਫਿਰ ਆ ਉਦਣ?
ਸਰ, ਡਿਨਰ ਫਿਰ ਹੈਗਾ।
ਕੀ ਬਾਤ ਹੈ।
ਫਿਰ ਸ਼ਾਮ ਨੂੰ 5 ਵਜੇ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ। ਫਿਰ ਉਹਦੇ ਬਾਅਦ ਡਿਨਰ ਹੈਗਾ ਦਾਲ ਤੜਕਾ, ਕੜਾਈ ਪਨੀਰ, ਅਚਾਰੀ ਆਲੂ, ਰਾਈਸ, ਚਪਾਤੀ, ਸੈਲਡ, ਫਰੂਟ ਕਸਟਰਡ।
ਕੀ ਬਾਤ ਹੈ, ਕੀ ਬਾਤ ਹੈ। ਸੋ ਦਰਸ਼ਕੋ, ਆਹ ਦੇਖੋ ਨਜ਼ਾਰੇ। ਫਿਰ ਦੁਬਾਰਾ ਦਾਲ ਤੜਕਾ, ਕੜਾਈ ਪਨੀਰ, ਅਚਾਰੀ ਆਲੂ, ਰਾਈਸ, ਚਪਾਤੀ, ਸਲਾਦ, ਫਰੂਟ ਕਸਟਰਡ। ਤੇ ਆਹ ਥੱਲੇ ਦੋ ਨੰਬਰ ਨੇ। ਨੇਹਾ ਜੀ ਦਾ ਨੰਬਰ ਨੋਟ ਕਰ ਲਓ, 9779274265, ਤੇ ਖੁਸ਼ੀ ਜੀ ਦਾ 78373 44309। ਸੋ ਦੇਰੀ ਨਾ ਕਰਿਓ। ਤੇ ਇਹ ਜੋ ਡਿਪਾਰਚਰ ਟਾਈਮਿੰਗ ਟੂਮਿੰਗ ਨੇ, ਇਹ ਵੀ ਦੱਸ ਦਿਓ ਮਾੜੀ ਟਾਈਮਿੰਗ ਕੀ ਨੇ, ਕਿਵੇਂ ਜਾਣਾ ਹੈ?
ਸਰ, ਟਾਈਮਿੰਗ ਆਪਣਾ ਲੁਧਿਆਣੇ ਤੋਂ ਵੇਰਕਾ ਮਿਲਕ ਪਲਾਂਟ ਤੋਂ ਸ਼ੁਰੂ ਹੋਏਗਾ ਸ਼ਾਮ ਨੂੰ 6 ਵਜੇ।
28 ਤਰੀਕ ਨੂੰ?
28 ਤਰੀਕ।
28 ਨਵੰਬਰ।
ਨਵੰਬਰ।
28 ਨਵੰਬਰ ਸ਼ਾਮ ਨੂੰ 6 ਵਜੇ ਆਪਣੀ ਬੱਸ ਤੁਰਨੀ ਹੈ ਵੇਰਕਾ ਪਲਾਂਟ ਦੇ ਕੋਲੋਂ।
ਵੇਰਕਾ ਮਿਲਕ ਵੇਰਕਾ ਮਿਲਕ ਪਲਾਂਟ।
ਠੀਕ ਹੈ ਜੀ, ਠੀਕ ਹੈ।
ਫਿਰ ਸ਼ਾਮ ਨੂੰ ਸਰ ਖਰੜ ਦੇ ਕੋਲ ਜਾ ਕੇ ਰਾਤ ਨੂੰ 9 ਵਜੇ ਨੀਅਰ ਬੱਸ ਸਟੈਂਡ।
ਠੀਕ ਹੈ, ਯਾਨੀ ਕਿ ਇੱਕ ਸਟਾਪ ਆਊਗਾ। ਡਿਪਾਰਚਰ ਜਿਹੜਾ ਹੋ ਗਿਆ ਖਰੜ, ਟਾਈਮਿੰਗ 9 ਵਜੇ ਦੀ ਹੈ ਬੱਸ ਸਟੈਂਡ।
9 ਵਜੇ ਦੀ
ਜਿਹੜੀ ਸਵਾਰੀ ਉੱਥੋਂ ਬਹਿਣਾ ਉੱਥੋਂ ਬਹਿ ਜਾਣਗੇ।
ਉੱਥੋਂ ਬੈਠ ਸਕਦੇ ਨੇ।
ਤੇ ਜਿਹੜੇ ਚੰਡੀਗੜ੍ਹ ਤੋਂ ਜਾਣਾ ਹੈ?
ਜਾਣਾ ਹੈ, ਉਹ ਵੀ ਉੱਥੇ ਵੀ ਰੋਕ ਲਾਂਗੇ।
ਉੱਥੇ ਵੀ ਰੋਕ ਲਓਗੇ? ਕੋਈ ਚੱਕਰ ਨਹੀਂ?
ਉੱਥੇ ਵੀ ਰੋਕ ਲਾਂਗੇ ਸਰ, ਕੋਈ ਦਿੱਕਤ ਨਹੀਂ।
ਯਾਨੀ ਜੇ ਚੰਡੀਗੜ੍ਹ ਵਾਲੇ, ਲਾਂਡਰਾ ਵਾਲੇ
ਉਹਨਾਂ ਵਾਸਤੇ ਅਸੀਂ ਆਪਣੇ ਕਸਟਮਰ ਵਾਸਤੇ ਇੰਨਾ ਵੀ ਐਡਜਸਟਮੈਂਟ ਕਰ ਲਾਂਗੇ।
ਓਏ ਹੋਏ ਹੋਏ ਹੋਏ, ਵਾਹ ਜੀ ਵਾਹ। ਦਰਸ਼ਕੋ, ਆਹ ਬੜੀ ਵੱਡੀ ਗੱਲ ਹੈ ਕਿ ਲੁਧਿਆਣੇ ਤੋਂ 28 ਤਰੀਕ ਨੂੰ, 28 ਨਵੰਬਰ ਨੂੰ ਜਿਹੜੀ ਬੱਸ ਚੱਲਣੀ ਹੈ ਸ਼ਾਮੀ 6 ਵਜੇ ਵੇਰਕਾ ਮਿਲਕ ਪਲਾਂਟ ਤੋਂ ਚੱਲਣੀ ਹੈ, ਤੇ ਉਸ ਤੋਂ ਬਾਅਦ ਖਰੜ ਉੱਥੋਂ ਵੀ 9 ਵਜੇ ਚੱਲਣੀ ਹੈ ਇਹ। ਜੇਕਰ ਲਾਂਡਰਾਂ ਵਾਲੇ, ਚੰਡੀਗੜ੍ਹ ਵਾਲੇ ਆਸ-ਪਾਸ ਨੇ ਤਾਂ ਉੱਥੇ ਵੀ ਬ੍ਰੇਕ ਵੱਜ ਜੂਗੀ, ਇੰਨਾ ਵੀ ਲਿਬਰੇਸ਼ਨ ਹੋ ਜਾਊਗਾ।
ਬ੍ਰੇਕ ਵੱਜ ਜਾਏਗੀ।
ਤੇ ਨਾਲ ਦੇ ਨਾਲ ਨੰਬਰ ਨੋਟ ਕਰ ਲਓ। ਤੇ ਹੁਣ ਇਹ ਵੀ ਦੱਸ ਦਿਓ ਬੁਕਿੰਗ ਕਿਵੇਂ ਕਰਾਂ, ਲੋਕ ਤੁਹਾਨੂੰ ਮੈਸੇਜ ਕਿਵੇਂ ਕਰਨ?
ਸਰ, ਮੈਨੂੰ ਮੈਸੇਜ ਕਰਿਓ ਇਸ ਨੰਬਰ ਤੇ 9779274265। ਔਰ ਜਿਨ੍ਹਾਂ ਨੇ ਚੰਡੀਗੜ੍ਹ ਵਾਲਿਆਂ ਨੂੰ ਕੰਟੈਕਟ ਕਰਨਾ ਹੈ, 78373 44309 ਤੇ ਕੰਟੈਕਟ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ।
ਮੈਮ ਖੁਸ਼ੀ ਨੂੰ ਕਰਨ, ਮੈਨੂੰ ਇਸ ਨੰਬਰ ਤੇ ਕਰਨ, ਮੇਰਾ ਨਾਮ ਨੇਹਾ ਹੈ।
ਠੀਕ ਹੈ। ਠੀਕ ਹੈ, ਠੀਕ ਹੈ। ਸੋ ਦਰਸ਼ਕੋ, ਆਹ ਤੁਹਾਡੀ ਸਕਰੀਨ ਤੇ ਚੱਲਦੇ ਪਿਆ ਦੋ ਨੰਬਰ, ਆਹ ਨੰਬਰ ਨੇਹਾ ਜੀ ਦਾ ਹੈ ਤੇ ਆਹ ਜਿਹੜੇ ਚੰਡੀਗੜ੍ਹ ਵਾਲੇ ਪਾਸੇ ਵਾਲੇ ਹੈਗੇ ਨੇ, ਖੁਸ਼ੀ ਨੂੰ ਕੰਟੈਕਟ ਕਰ ਸਕਦੇ ਆ ਤੇ ਇੱਥੇ WhatsApp ਤੇ ਮੈਸੇਜ ਭੇਜ ਦਿਓ, ਸਿੱਧੀ ਕਾਲ ਕਰ ਲਓ ਤੇ ਆਪਣਾ ਬੁਕਿੰਗ ਕਰ ਸਕਦੇ ਆ। ਤੇ ਨੇਹਾ ਜੀ, ਬੁਕਿੰਗ ਦਾ ਕੀ ਹਿਸਾਬ ਕਿਤਾਬ ਹੈ?
ਸਰ, ਬੁਕਿੰਗ ਦਾ ਹੈਗਾ ਹਾਫ ਪਹਿਲਾਂ ਅਸੀਂ ਲਵਾਂਗੇ। ਫਿਰ ਹਾਫ ਜਦੋਂ ਬਹਿ ਜਾਣਗੇ, ਡਿਪਾਰਚਰ ਹੋਏਗੀ, ਫਿਰ ਅਸੀਂ ਲਵਾਂਗੇ।
ਠੀਕ ਹੈ। ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ।
ਜੀ ਸਰ।
ਸੋ ਦਰਸ਼ਕੋ, ਹੋਰ ਤੁਹਾਨੂੰ ਕੀ ਚਾਹੀਦਾ ਹੈ? 5999, ਅੱਧੇ ਕੁ ਪੈਸੇ ਦੇ ਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ, ਆਪਣੀ ਸੀਟ ਰਿਜ਼ਰਵ ਕਰ ਸਕਦੇ ਹੋ ਤੇ ਬਾਕੀ ਦੇ ਅੱਧੇ ਪੈਸੇ ਜਦੋਂ ਡਿਪਾਰਚਰ ਵੇਲੇ ਬੱਸ 'ਚ ਬਹਿਣਾ ਹੈ ਤੇ ਉਹਦੇ ਨਾਲ ਬਹਿ ਕੇ ਆਪਣੇ ਬਾਕੀ ਪੈਸੇ ਦੇ ਦਿਓ। ਤੇ ਨੇਹਾ ਜੀ, ਬੱਸ ਹੋਊਗੀ, ਟੈਂਪੂ ਟਰੈਵਲਰ ਹੋਊਗਾ, ਹੋਊਗੀ ਚੀਜ਼ ਆਪਣੇ ਕੋਲ?
ਸਰ, ਟੈਂਪੂ ਟਰੈਵਲਰ ਹੋਏਗਾ, ਪੁਸ਼ ਬਟਨ ਵਾਲੀ ਸੀਟਸ ਹੈਗੀਆਂ ਨੇ, ਕੋਈ ਪ੍ਰੋਬਲਮ ਨਹੀਂ ਆਏਗੀ।
ਠੀਕ ਹੈ। ਮਤਲਬ ਐਨ ਕੰਫਰਟੇਬਲ, ਪੂਰਾ ਵਧੀਆ ਨਜ਼ਾਰਾ।
ਕੰਫਰਟੇਬਲ ਹੋ ਕੇ ਜਾਵਾਂਗੇ, ਬਿਲਕੁਲ
ਕਿਆ ਬਾਤਾਂ! ਤੇ ਇਹਦੇ ਵਿੱਚ ਬੱਸ ਵਿੱਚ ਫਿਰ ਪਾਣੀ ਪੂਣੀ ਵੀ ਹੋਊਗਾ ਸਰ ਪੀਣ ਪੂਣ ਵਾਸਤੇ?
ਸਰ, ਬਿਲਕੁਲ ਮਿਲੇਗਾ, ਬਿਲਕੁਲ ਮਿਲੇਗਾ ਪਾਣੀ, ਦੋ ਦੋ ਬੋਟਲ ਸਾਰਿਆਂ ਨੂੰ ਮਿਲੇਗੀ।
ਦੋ ਬੋਤਲ ਪਾਣੀ ਵੀ ਮਿਲਣਗੀਆਂ, ਠੀਕ ਹੈ ਜੀ।
ਸਾਰਿਆਂ ਨੂੰ ਮਿਲੇਗੀ। ਬਾਕੀ ਹੋਰ ਕਿਸੇ ਨੂੰ ਵੀ ਹੋਰ ਚਾਹੀਦੀ ਵੀ ਹੋਏਗੀ ਤਾਂ ਵੀ ਮਿਲੇਗੀ।
ਵਾਹ ਜੀ ਵਾਹ, ਕਿਆ ਬਾਤ ਹੈ! ਦਰਸ਼ਕੋ, ਹੋਰ ਤੁਹਾਨੂੰ ਕੀ ਚਾਹੀਦਾ ਹੈ? ਹਰ ਚੀਜ਼ ਮੌਜੂਦ ਹੈ, ਹਰ ਚੀਜ਼ ਅਵੇਲੇਬਲ ਹੈ, ਹਰ ਚੀਜ਼ ਮਿਲਦੀ ਪਈ ਹੈ। ਤੇ ਨੇਹਾ ਜੀ, ਘੁੰਮਣ ਦਾ ਐਕਸਪੀਰੀਅੰਸ ਕਿਵੇਂ ਦਾ ਰਹੂਗਾ ਲੋਕਾਂ ਦਾ?
ਸਰ, ਇੱਕ ਵਾਰੀ ਸਾਡੇ ਨਾਲ ਚੱਲਣ ਤਾਂ ਸਹੀ, ਫਿਰ ਲੋਕੀ ਆਪੇ ਜਾਣਗੇ ਬਾਰ-ਬਾਰ।
ਕਿਆ ਬਾਤ ਹੈ, ਯਾਨੀ ਨੇਹਾ ਤੇ ਖੁਸ਼ੀ ਨੂੰ ਫਿਰ ਆਪ ਹੀ ਲੋਕ ਪਿਆਰ ਦੇਣਗੇ। ਹੈਂ, ਕਿਆ ਬਾਤਾਂ!
ਬਿਲਕੁਲ ਦੇਣਗੇ ਸਰ, ਇੱਕ ਵਾਰੀ ਚੱਲਣ ਤਾਂ ਸਹੀ, ਇੰਜੋਇਮੈਂਟ ਪੂਰਾ ਕਰਾਵਾਂਗੇ ਉਹਨਾਂ ਨੂੰ।
ਠੀਕ ਹੈ ਜੀ। ਤੇ ਮੌਸਮ ਦੇ ਕੱਪੜੇ ਕੁੱਪੜੇ ਨਾਲ ਕੀ ਚੱਕ ਲੈਣ?
ਸਰ, ਪੂਰਾ ਆਪਣਾ ਵੁਲਨ।
ਤੇ ਸਰਦੀਆਂ ਹੋਣਗੀਆਂ, ਠੰਡ ਹੋਣਗੀਆਂ।
ਸਰ, ਵੁਲਨ ਪੂਰਾ, ਪੂਰੀ ਠੰਡ ਹੋਣੀ ਹੈ ਸਰ।
ਤੇ ਇੱਕ ਵਾਰ ਦੁਬਾਰਾ ਦੱਸ ਦਿਓ ਵੀ ਰੂਟ ਕੀ ਕੀ ਹੈ, ਜਾਣਾ ਕਿੱਥੇ ਕਿੱਥੇ ਹੈ?
ਸਰ, ਇੱਥੋਂ ਆਪਣਾ ਡਿਪਾਰਚਰ ਹੋਏਗਾ ਲੁਧਿਆਣੇ ਤੋਂ, ਟਾਈਮਿੰਗ ਸ਼ਾਮ ਨੂੰ 6 ਵਜੇ ਵੇਰਕਾ ਮਿਲਕ ਪਲਾਂਟ ਤੋਂ। ਫਿਰ ਆਪਾਂ ਸ਼ਾਮ ਨੂੰ, ਰਾਤ ਨੂੰ 9 ਵਜੇ ਖਰੜ ਮਿਲਾਂਗੇ ਨੀਅਰ ਬੱਸ ਸਟੈਂਡ। ਫਿਰ ਅਗਰ ਕਿਸੇ ਨੇ ਚੰਡੀਗੜ੍ਹ ਵੀ ਚੜ੍ਹਨਾ ਹੋਏਗਾ, ਅਸੀਂ ਉੱਥੋਂ ਵੀ ਲੈ ਲਾਂਗੇ ਉਹਨੂੰ।
ਠੀਕ ਹੈ ਜੀ। ਕਿਆ ਬਾਤ ਹੈ, ਕਿਆ ਬਾਤ ਹੈ! ਠੀਕ ਹੈ ਜੀ, ਠੀਕ ਹੈ।
ਠੀਕ ਹੈ ਸਰ।
ਤੇ ਉਸ ਤੋਂ ਬਾਅਦ ਨਾਲ ਦੇ ਨਾਲ ਆਪਣਾ ਮਨਾਲੀ ਟੂਰ ਹੈ ਮੇਨ ਸਾਰਾ ਇਹ।
ਪੂਰਾ ਮਨਾਲੀ ਤੇ ਸੀਸੂ।
ਕਿਆ ਬਾਤ ਹੈ, ਮਨਾਲੀ, ਸੀਸੂ, ਨਾਲ ਬ੍ਰੇਕਫਾਸਟ, ਡਿਨਰ ਦੋਨੋਂ ਦਿਨ ਹੈ।
ਸੀਸੂ ਜੀ, ਡਿਨਰ ਦੋਨੋਂ ਦਿਨ ਸਰ।
ਕਿਆ ਬਾਤ ਹੈ, ਤੀਜੇ ਦਿਨ ਵਾਪਸੀ ਹੈ।
ਸਰ, ਪੂਰੀ ਪਾਰਟੀ, ਬੌਨਫਾਇਰ, ਸਾਰਾ ਕੁਝ ਸਰ।
ਵਾਹ ਜੀ ਵਾਹ! ਦਰਸ਼ਕੋ, ਇੱਕ ਵਾਰ ਦੁਬਾਰਾ ਦੇਖ ਲਓ ਜੀ, ਬਹੁਤ ਹੀ ਵਧੀਆ ਨਜ਼ਾਰੇ ਦੇ ਨਾਲ ਤੁਹਾਨੂੰ ਲੈ ਕੇ ਚੱਲੇ ਆ ਤੇ ਕਿੱਥੇ ਕਿੱਥੇ ਤੁਹਾਡੀ ਸਕਰੀਨ ਤੇ ਚੱਲ ਰਿਹਾ ਤੇ ਤੁਹਾਡੀ ਸਕਰੀਨ ਦੇ ਨੇੜੇ ਲੈ ਆਣਾ। ਇਹਨੂੰ ਵੀਡੀਓ ਨੂੰ ਪੌਜ਼ ਕਰ ਸਕਦੇ ਹੋ ਤੇ ਸਕਰੀਨਸ਼ਾਟ ਲੈ ਕੇ ਪ੍ਰੋਪਰ ਜੋ ਡਿਟੇਲ ਹੈ ਉਹ ਲੈ ਸਕਦੇ ਹੋ। ਆਹ ਨੰਬਰ ਨੇਹਾ ਜੀ ਦਾ ਜੀ, ਆਹ ਖੁਸ਼ੀ ਜੀ ਦਾ। ਸਿੰਪਲ ਕਾਲ ਕਰੋ, WhatsApp ਕਰੋ, ਮੈਸੇਜ ਕਰੋ ਤੇ ਸਿਰਫ 5999 ਰੁਪਏ ਦੇ ਵਿੱਚ ਆਪਣੀ ਜ਼ਿੰਦਗੀ ਦੇ ਨਜ਼ਾਰੇ ਲੈ ਕੇ ਆਓ ਤੇ ਨਵੇਂ ਨਵੇਂ ਲੋਕਾਂ ਨੂੰ ਮਿਲੋ, ਨਵੇਂ ਦੋਸਤ, ਨਵੇਂ ਸਾਥੀ ਬਣਾਓ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
Okay sir, Thank you sir.